ਨਹੀਂ, ਦੁੱਧ ਦੇਖੋ, ਜੇਕਰ ਤਾਂ ਤੁਹਾਡੇ ਘਰ ਦਾ ਨਹੀਂ ਹੈਗਾ ਫਿਰ ਤਾਂ ਬਿਲਕੁਲ ਨਾ ਪੀਓ। ਫਿਰ ਤਾਂ ਚਾਹੇ ਤੁਸੀਂ ਆਂਢੀ ਤੋਂ ਲੈਂਦੇ ਹੋ, ਚਾਹੇ ਗੁਆਂਢੀ ਤੋਂ ਲੈਂਦੇ ਹੋ, ਫਿਰ ਤਾਂ ਨਾ ਪੀਓ।
ਠੀਕ ਹੈ।
ਫਿਰ ਉਹਦੇ ਵਿੱਚ ਤੁਸੀਂ ਅਗਰ ਦੁੱਧ ਆਪਣੇ ਘਰ ਦਾ ਵੀ ਹੈਗਾ, ਫਿਰ ਵੀ ਤੁਸੀਂ ਇੱਕ ਨਾਲ ਹੋਰ ਕੰਮ ਕਰਿਆ ਕਰੋ, ਤੁਸੀਂ ਕਾੜ ਕੇ ਦੁੱਧ ਪੀਆ ਕਰੋ। ਦੁੱਧ ਸਿਹਤ ਲਈ ਚੰਗਾ ਤਾਂ ਹੈਗਾ ਜੀ, ਪਰ ਪਹਿਲਾਂ ਸੀਗਾ, ਪਹਿਲਾਂ ਡੰਗਰ ਨਾ ਚਰ ਕੇ ਆਉਂਦੇ ਸੀ। ਚਰ ਕੇ ਗਿਆ ਹੋਇਆ ਪਸ਼ੂ 100 ਤਰ੍ਹਾਂ ਦੀ ਜੜੀ ਬੂਟੀ ਖਾ ਲੈਂਦਾ ਹੈ।
ਹਾਂ, ਇਹ ਤਾਂ ਗੱਲ ਹੈ।
ਤੁਸੀਂ ਪਸ਼ੂ ਨੂੰ ਆਪਣੇ ਨੂੰ ਕੱਚਾ ਭੱਖੜਾ ਪਾਉਣ ਲੱਗ ਜਾਓ, ਤੁਹਾਡਾ ਖੁਦ ਦਾ ਕਦੇ ਪੇਟ ਨਹੀਂ ਖਰਾਬ ਹੋਏਗਾ ਜੀ। ਜਿਹੜਾ ਪਸ਼ੂ ਬਾਹਰ ਚਰ ਕੇ ਚਰਨ ਲੱਗ ਗਿਆ ਅਤੇ ਉਹ ਜਾ ਕੇ ਉਹਨੇ ਭੱਖੜਾ ਖਾ ਲਿਆ, ਜੜੀ ਬੂਟੀ ਖਾ ਲਈ, ਤੁਲਸੀ ਖਾ ਲਈ, ਕੁਛ ਵੀ ਖਾ ਲਿਆ ਜੀ, ਉਹ ਤੁਹਾਨੂੰ ਸਰੀਰ ਨੂੰ ਉਹ ਦੁੱਧ ਤਾਕਤ ਦਿੰਦਾ ਸੀ। ਤੁਸੀਂ ਉਹ ਰੇਹ ਸਪਰੇਅ ਵਾਲੇ ਪੱਠੇ ਖਾ ਕੇ ਪਸ਼ੂ, ਉਹ ਤੁਹਾਨੂੰ ਕਿੱਥੋਂ ਦੁੱਧ ਵਧੀਆ ਦੇ ਦੇਗਾ ਜੀ? ਇਸ ਟਾਈਮ ਪੰਜਾਬ ਦੇ ਵਿੱਚ ਬਹੁਤ ਛੋਟੀ ਉਮਰ ਦੀਆਂ ਕੁੜੀਆਂ ਨੂੰ, 11-11 ਸਾਲ ਦੀਆਂ ਕੁੜੀਆਂ ਨੂੰ ਬੱਚੇਦਾਨੀ 'ਚੋਂ ਰਸੌਲੀਆਂ, ਪੋਲਿਪ, ਸਿਸਟ, ਇਹਦੀ ਪ੍ਰੋਬਲਮ ਬਹੁਤ ਜ਼ਿਆਦਾ ਆਈ ਹੋਈ ਹੈ ਜੀ।
ਓਹੋ। ਅੱਛਾ।
ਕਈ ਡਾਕਟਰ ਕੀ ਕਰਦੇ ਕਿ ਇੱਕ 21 ਦਿਨ ਵਾਲੀ ਗੋਲੀ ਆਉਂਦੀ ਹੈ ਜੀ, ਹਾਰਮੋਨਸ ਦੀ ਹੁੰਦੀ ਹੈ ਉਹ।
ਅੱਛਾ ਜੀ।
ਉਹ ਡਾਕਟਰ ਬੱਚਿਆਂ ਨੂੰ ਪੀਰੀਅਡਸ ਤੋਂ ਜਾਂ ਫਿਰ ਰਸੌਲੀਆਂ ਤੋਂ ਦੇਣੀ ਸ਼ੁਰੂ ਕਰ ਦਿੰਦੇ ਆ।
ਅੱਛਾ ਜੀ।
ਸਾਨੂੰ ਤਾਂ ਇਹ ਲੱਗਦਾ ਕਿ ਉਹ ਦਵਾਈ ਬਹੁਤ ਜ਼ਿਆਦਾ ਅਸਰ ਕਰਦੀ ਹੈ, ਉਹ ਦਵਾਈ ਸਭ ਤੋਂ ਜ਼ਿਆਦਾ ਨੁਕਸਾਨ ਕਰਦੀ ਹੈ। ਕਾਫੀ ਬੱਚਿਆਂ ਦਾ ਇੱਦਾਂ ਦੀਆਂ, ਹੁਣ ਮੈਨੂੰ ਪਿੱਛੇ ਜਿਹੇ ਪਤਾ ਲੱਗਿਆ, ਕਹਿੰਦੇ ਵੀ ਕੁੜੀ ਦਾ ਤੁਸੀਂ ਅਲਟਰਾਸਾਊਂਡ ਕਰਾਓ, ਅਸੀਂ ਤਾਂ ਰਿਸ਼ਤਾ ਲਵਾਂਗੇ। ਅਚਾਰ ਤਾਂ ਮੇਰੇ ਹਿਸਾਬ ਨਾਲ ਤਾਂ ਪਾਉਣਾ ਨਹੀਂ ਚਾਹੀਦਾ। ਦੇਖੋ, ਜਿਹੜਾ ਹਰਾ ਅਚਾਰ ਆਏ ਉਹ ਹਰਾ ਹੀ ਹੁੰਦਾ ਜੀ। ਅਤੇ ਜੇਕਰ ਤੁਸੀਂ ਅਚਾਰ ਦੇ ਵਿੱਚ ਫੰਗਸ ਲੱਗੀ ਹੋਈ ਹੈ, ਤੁਹਾਡੇ ਅੰਦਰ ਚਲੇ ਗਿਆ ਜੇ, ਤੁਸੀਂ ਬਚ ਨਹੀਂ ਸਕਦੇ ਉਸ ਤੋਂ। ਇਹ ਵੇਰਕਾ ਵਾਲਿਆਂ ਨੇ ਇੱਕ ਪਬਲਿਕ ਕੀਤਾ ਜੀ ਪੇਪਰ, ਉਹਦੇ ਵਿੱਚ ਲਿਖਿਆ ਹੋਇਆ, ਉਹ ਕਹਿੰਦੇ ਵੀ ਜੇਕਰ ਤੁਸੀਂ ਦੁੱਧ ਨੂੰ -4 ਡਿਗਰੀ ਟੈਂਪਰੇਚਰ 'ਤੇ ਲੈ ਕੇ ਜੀ, ਇਹ ਉੱਲੀ ਤਾਂ ਵੀ ਨਹੀਂ ਮਰਦੀ ਜੀ।
ਅੱਛਾ ਜੀ। ਹੂੰ।
ਚਮੜੀ ਰੋਗ ਦਾ ਸਭ ਤੋਂ ਵੱਡਾ ਕਾਰਨ ਹੈ ਫੰਗਸ, ਉੱਲੀ ਰੋਗ।
ਉੱਲੀ।
ਚਾਹੇ ਉਹ ਤੁਹਾਡੇ ਘਰ 'ਚ ਸਲਾਬ ਹੈ, ਚਾਹੇ ਤੁਸੀਂ ਅਚਾਰ ਵਾਲਾ ਦੁੱਧ ਪੀ ਲਿਆ, ਪਸ਼ੂ ਦੇ ਆਪਾਂ ਨੇ ਇੰਜੈਕਸ਼ਨ ਲਗਾਇਆ ਅਤੇ ਉਹ ਦੁੱਧ ਆਪਾਂ ਨੇ ਪੀ ਲਿਆ, ਤਾਂ ਉਹ ਹਾਰਮੋਨਸ ਤੁਹਾਡੇ ਅੰਦਰ ਚਲੇ ਗਏ।
ਹਾਂਜੀ। ਹੂੰ।
ਜਨਰੇਸ਼ਨ ਦਾ ਜੀ ਬੱਚੇ ਨਹੀਂ ਅੱਗੇ ਹੋ ਰਹੇ ਜੀ। ਤੁਸੀਂ ਆਪਣੇ ਨੇੜੇ ਤੇੜੇ ਹੀ, ਤੁਸੀਂ ਆਪਣੇ ਪਿੰਡ 'ਚ, ਆਪਣੇ ਨੇੜੇ ਰਿਸ਼ਤੇਦਾਰੀਆਂ 'ਚ ਝਾਤੀ ਮਾਰ ਲਓ, ਅੱਗੇ ਬੱਚਾ ਨਹੀਂ ਹੋ ਰਿਹਾ ਜੀ ਵਿਆਹ ਤੋਂ ਬਾਅਦ।
ਹੂੰ। ਅੱਜ ਦੀ ਵੀਡੀਓ ਦਾ ਵਿਸ਼ਾ ਨਾ ਆਪਣਾ ਜਿਹੜਾ ਚੈਨਲ ਦਾ ਕੰਟੈਂਟ ਆ, ਇਹ ਤੋਂ ਬਿਲਕੁਲ ਹਟ ਕੇ ਆ ਜੀ। ਪਰ ਜਿਵੇਂ ਕਿ ਆਪਾਂ ਅਕਸਰ ਹੀ ਵੀਡੀਓ ਉਹ ਪਾਉਣੇ ਹੁੰਦੇ ਆ ਜਿਹੜਾ ਕਿ ਆਪਣੇ ਜਿਹੜੇ ਦਰਸ਼ਕ ਵੀਰ ਆ ਵੇਖਣ ਵਾਲੇ ਆ, ਉਹਨਾਂ ਦੇ ਕਿਤੇ ਨਾ ਕਿਤੇ ਕੰਮ ਆ ਸਕੇ। ਅੱਜ ਦਾ ਵੀ ਬਹੁਤ ਹੀ ਇੱਕ ਅਹਿਮ ਵਿਸ਼ਾ ਆਪਾਂ ਲੈ ਕੇ ਆਏ ਆ ਜੀ, ਕਿਉਂਕਿ ਅੱਜ ਆਪਾਂ ਜਿੱਥੇ ਬੈਠੇ ਹਾਂ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਅੱਜ ਦਾ ਵਿਸ਼ਾ ਹੈਗਾ ਜੀ ਆਪਣੀ ਸਿਹਤ ਦੇ ਨਾਲ ਸੰਬੰਧਿਤ। ਤੇ ਜਦੋਂ ਸਿਹਤ ਦੀ ਗੱਲ ਆਉਂਦੀ ਆ, ਉਦੋਂ ਆਪਾਂ ਹਰ ਇੱਕ ਇਹ ਕਹਿੰਦਾ ਯਾਰ ਤੂੰ ਕਮਜ਼ੋਰ ਹੁੰਦਾ ਜਾਂਦਾ, ਦੁੱਧ ਪੀਆ ਕਰ। ਤੇ ਅੱਜ ਕੱਲ੍ਹ ਆਪਾਂ ਨੂੰ ਇਹ ਪਤਾ ਵੀ ਦੁੱਧ ਦੇ ਵਿੱਚ ਕੀ ਹਾਲਾਤ ਹੋ ਰਹੇ ਆ, ਹੈ ਨਾ। ਸਭ ਤੋਂ ਪਹਿਲਾਂ ਜ਼ਿਆਦਾ ਆਪਾਂ ਨੂੰ ਚਿੰਤਾ ਆਉਂਦੀ ਆ ਨਕਲੀ ਦੁੱਧ। ਉਸ ਤੋਂ ਬਾਅਦ ਜਦੋਂ ਮੱਝ ਨਹੀਂ ਮਿਲਦੀ, ਉਹਨੂੰ ਆਪਾਂ ਟੀਕਾ ਲਾਉਂਦੇ ਆ, ਟੀਕੇ ਵਾਲਾ ਦੁੱਧ। ਉਸ ਤੋਂ ਬਾਅਦ ਜਿਵੇਂ ਕਿ ਅੱਜ ਕੱਲ੍ਹ ਆਪਾਂ ਮੱਕੀ ਦਾ ਅਚਾਰ ਪਾਉਂਦੇ ਆ, ਹੈ ਨਾ, ਅਕਸਰ ਹੀ ਜ਼ਿਆਦਾਤਰ ਆਪਾਂ ਪੱਠੇ ਵੱਢਣ ਦੀ ਬਜਾਏ ਤਾਜ਼ੇ ਅਤੇ ਉਹਦੀ ਜਗ੍ਹਾ 'ਤੇ ਮੱਕੀ ਦਾ ਅਚਾਰ ਚਾਹੇ ਹੋਰ ਕਿਸੇ ਚਰੀ ਦਾ ਅਚਾਰ ਵਰਤ ਰਹੇ ਹਾਂ।
ਮੈਂ ਨਾ ਇੱਥੇ ਆਇਆ ਹੋਇਆ ਜੀ ਸਰਹੰਦ, ਆਪਣੇ ਦੋਸਤ ਆ ਵੈਦ ਧਰਮਿੰਦਰ ਸਿੰਘ ਜੀ। ਅਸੀਂ ਉਂਝ ਹੀ ਗੱਲਾਂ ਬਾਤਾਂ ਇਹ ਕਰਦੇ ਪਏ ਸੀਗੇ ਤੇ ਗੱਲਾਂ ਬਾਤਾਂ ਕਰਦੇ ਕਰਦੇ ਵੈਦ ਸਾਹਿਬ ਨੇ ਗੱਲ ਵਿਸ਼ਾ ਛੇੜਿਆ। ਮੈਂ ਕਿਹਾ ਵੀ ਇਹ ਵਿਸ਼ਾ ਜਿਹੜੇ ਆਪਣੇ ਦਰਸ਼ਕ ਆ ਨਾ, ਉਹਨਾਂ ਤੱਕ ਵੀ ਪਹੁੰਚਾਉਣਾ ਬਣਦਾ ਜੀ। ਮੈਂ ਤੁਹਾਨੂੰ ਪਹਿਲਾਂ ਦੱਸ ਦੇਵਾਂ ਵੀ ਇਹ ਆਪਾਂ ਕੋਈ ਐਡ ਨਹੀਂ ਕਰਦੇ ਪਏ, ਕਿਉਂਕਿ ਅਕਸਰ ਹੀ ਤੁਸੀਂ ਇਹ ਦੇਖਦੇ ਹੁੰਦੇ ਆ ਵੀ ਜਿਹੜੇ ਵੈਦ ਆ ਉਹ ਆਪਣੀ ਐਡ ਕਰਵਾਉਂਦੇ ਆ ਜਾਂ ਕੁਛ ਵੀ। ਇਹ ਕੋਈ ਐਡ ਵਾਲਾ ਵਿਸ਼ਾ ਨਹੀਂ ਗਾ, ਇਹ ਸਿਰਫ ਤੁਹਾਡੀ ਸਿਹਤ ਦੇ ਨਾਲ ਸੰਬੰਧਿਤ ਵਿਸ਼ਾ ਹੈਗਾ ਜੀ। ਤੇ ਬਹੁਤ ਹੀ ਮਤਲਬ ਕਿ ਡੂੰਘੀ ਸੋਚ ਸੋਚ ਕੇ ਇਹਦੇ ਤੇ ਗੌਰ ਕਰਨ ਵਾਲੀ ਚੀਜ਼ ਹੈ। ਤੇ ਆਪਾਂ ਇਹਦੇ ਤੇ ਗੱਲਬਾਤ ਕਰਦੇ ਹਾਂ ਨਾ, ਆਪਣੇ ਨਾਲ ਹੋਣਗੇ ਜੀ ਸਰਦਾਰ ਧਰਮਿੰਦਰ ਸਿੰਘ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੈਸੇ ਇਹਨਾਂ ਦਾ YouTube channel ਵੀ ਹੈ, ਕੀ ਆ ਜੀ ਤੁਹਾਡਾ ਚੈਨਲ ਦਾ ਨਾਮ?
DS Talania ਜੀ।
DS Talania. ਤੁਸੀਂ ਉਹ ਵੀ ਦੇਖ ਸਕਦੇ ਹੋ ਜ਼ਿਆਦਾ ਜਾਣਕਾਰੀ ਲਈ।
ਹਾਂਜੀ।
ਜਿਵੇਂ ਆਪਾਂ ਵੀਡੀਓ ਦੇ ਸ਼ੁਰੂ ਦੇ ਵਿੱਚ ਗੱਲ ਕੀਤੀ ਵੀ ਦੁੱਧ, ਤੁਸੀਂ ਆਪਾਂ ਆਫ ਕੈਮਰਾ ਵੀ ਗੱਲ ਕੀਤੀ ਵੀ ਦੁੱਧ ਸਹੀ ਮਿਲਦਾ ਨਹੀਂਗਾ, ਤੇ ਜਿਹੜਾ ਇਹਦੇ ਤੇ ਆਪਣੇ ਸਰੀਰ ਤੇ ਕੀ ਪ੍ਰਭਾਵ ਪੈਂਦੇ ਆ ਇਹੋ ਜਿਹੇ ਦੁੱਧ ਪੀਣ ਦੇ?
ਹਾਂਜੀ ਵੀਰ ਜੀ, ਜਿਵੇਂ ਕਿ ਤੁਸੀਂ ਗੱਲ ਕੀਤੀ ਹੈ ਜਿਹੜਾ ਟੀਕੇ ਵਾਲਾ ਦੁੱਧ, ਜਾਂ ਫਿਰ ਆਪਾਂ ਗੱਲ ਕਰੀਏ ਅਚਾਰ ਵਾਲਾ ਦੁੱਧ, ਜਾਂ ਫਿਰ ਨਕਲੀ ਦੁੱਧ, ਇਸ ਦੇ ਸਾਈਡ ਇਫੈਕਟ ਸਰੀਰ 'ਤੇ ਅਲੱਗ-ਅਲੱਗ ਤਰ੍ਹਾਂ ਦੇ ਆ ਅਤੇ ਬਹੁਤ ਸਾਰੇ ਆ।
ਹਾਂਜੀ ਜੀ।
ਹਾਂਜੀ, ਜਿਵੇਂ ਕਿ ਜਿਹੜਾ ਨਕਲੀ ਦੁੱਧ ਹੈ ਉਹ ਤਾਂ ਤੁਹਾਨੂੰ ਪਤਾ ਜੀ ਆਪਣੀ ਕਿਡਨੀਆਂ ਤੱਕ ਵੀ ਖਰਾਬ ਕਰ ਦਿੰਦਾ ਹੈ।
ਜੀ।
ਟੀਕੇ ਵਾਲੇ ਦੁੱਧ ਨਾਲ ਕੁੜੀਆਂ ਨੂੰ, ਫੀਮੇਲਜ਼ ਨੂੰ ਬੱਚੇਦਾਨੀ 'ਚ ਰਸੌਲੀਆਂ, ਕਿਉਂਕਿ ਜਿਹੜਾ ਟੀਕਾ ਮੱਝ ਦੇ ਲੱਗਦਾ ਏ ਉਹ ਹੁੰਦਾ ਆਕਸੀਟੌਕਸਿਨ।
ਅੱਛਾ। ਅੱਛਾ ਜੀ।
ਉਸ ਦੇ ਨਾਲ ਉਸ ਇੰਜੈਕਸ਼ਨ ਦੇ ਵਿੱਚ ਹਾਰਮੋਨਸ ਹੁੰਦੇ ਆ।
ਅੱਛਾ।
ਜਦੋਂ ਉਹ ਹਾਰਮੋਨਸ ਆਪਣੇ ਅੰਦਰ ਜਾਂਦੇ ਆ ਤਾਂ ਆਪਣੇ ਹਾਰਮੋਨਸ ਗੜਬੜੀ ਹੋ ਜਾਂਦੇ ਆ।
ਹਾਂ,
ਹਾਂਜੀ, ਜਿਵੇਂ ਕਿ ਜਿਹੜਾ ਪਸ਼ੂ ਨੂੰ ਇੱਕ ਆਦਤ ਹੁੰਦੀ ਹੈ ਨਾ ਕਿ ਜੋ ਵੀ ਪਸ਼ੂ ਨੂੰ ਤੁਸੀਂ ਪੱਠਿਆਂ 'ਚ ਪਾ ਤਾ, ਪਸ਼ੂ ਨੂੰ ਆਪਾਂ ਜਿਵੇਂ ਬਾਹਰੋਂ ਗੋਭੀ ਗੂਭੀ ਲੈ ਕੇ ਸੀਜ਼ਨ ਦੇ ਵਿੱਚ ਪਾ ਦਿੰਦੇ ਹਾਂ ਪਸ਼ੂ ਨੂੰ, ਗਾਜਰਾਂ ਪਾ ਦਿੰਦੇ ਆ ਜੀ।
ਪਾ ਦਿੰਦੇ ਆ, ਗਾਜਰਾਂ ਪਾ ਦਿੰਦੇ, ਖੀਰੇ ਪਾ ਦਿੰਦੇ ਆ।
ਹਾਂਜੀ, ਉਹ ਕਦੇ ਤੁਸੀਂ ਨੋਟ ਕਰਕੇ ਦੇਖਿਓ ਉਹਦਾ ਟੇਸਟ ਦੁੱਧ 'ਚ ਆਉਂਦਾ ਹੁੰਦਾ।
ਹਾਂ, ਆਉਂਦਾ ਜੀ, ਬਿਲਕੁਲ ਆਉਂਦਾ।
ਹਾਂਜੀ, ਉਹੀ ਜਦੋਂ ਦੁੱਧ ਜਿਵੇਂ ਪਸ਼ੂ ਦੇ ਆਪਾਂ ਨੇ ਇੰਜੈਕਸ਼ਨ ਲਗਾਇਆ ਅਤੇ ਉਹ ਦੁੱਧ ਆਪਾਂ ਨੇ ਪੀ ਲਿਆ ਤਾਂ ਉਹ ਹਾਰਮੋਨਸ ਤੁਹਾਡੇ ਅੰਦਰ ਚਲੇ ਗਏ, ਜਿਸ ਤੋਂ ਬਾਅਦ ਆਪਣੇ ਹਾਰਮੋਨਸ ਗੜਬੜੀ ਹੋ ਕੇ ਇਹ ਗੱਠਾਂ ਦਾ ਰੂਪ ਲੈ ਲੈਂਦੇ।
ਹਾਂਜੀ। ਹੂੰ। ਇਹ ਤਾਂ ਫਿਰ ਬਹੁਤ ਮਤਲਬ ਕਿ ਖਤਰਨਾਕ ਵਿਸ਼ਾ ਆਪਾਂ ਕਹਿ ਸਕਦੇ ਹਾਂ।
ਬਹੁਤ ਖਤਰਨਾਕ ਹੈ ਜੀ ਇਹ।
ਹੂੰ।
ਇਸ ਟਾਈਮ ਪੰਜਾਬ ਦੇ ਵਿੱਚ ਬਹੁਤ ਛੋਟੀ ਉਮਰ ਦੀਆਂ ਕੁੜੀਆਂ ਨੂੰ, 11-11 ਸਾਲ ਦੀਆਂ ਕੁੜੀਆਂ ਨੂੰ ਬੱਚੇਦਾਨੀ 'ਚ ਰਸੌਲੀਆਂ, ਪੋਲਿਪ, ਸਿਸਟ, ਇਹਦੀ ਪ੍ਰੋਬਲਮ ਬਹੁਤ ਜ਼ਿਆਦਾ ਆਈ ਹੋਈ ਹੈ ਜੀ।
ਓਹੋ। ਅੱਛਾ। ਇਹ ਤਾਂ ਫਿਰ ਦੇਖੋ ਅੱਗੇ ਜਨਰੇਸ਼ਨ ਦਾ ਕੀ ਬਣੂਗਾ ਜੀ।
ਜਨਰੇਸ਼ਨ ਦਾ ਜੀ ਬੱਚੇ ਨਹੀਂ ਅੱਗੇ ਹੋ ਰਹੇ ਜੀ। ਤੁਸੀਂ ਆਪਣੇ ਨੇੜੇ ਤੇੜੇ ਹੀ, ਤੁਸੀਂ ਆਪਣੇ ਪਿੰਡ 'ਚ, ਆਪਣੇ ਨੇੜੇ ਰਿਸ਼ਤੇਦਾਰੀਆਂ 'ਚ ਝਾਤੀ ਮਾਰ ਲਓ, ਅੱਗੇ ਬੱਚਾ ਨਹੀਂ ਹੋ ਰਿਹਾ ਜੀ ਵਿਆਹ ਤੋਂ ਬਾਅਦ।
ਹੂੰ। ਤੇ ਇਹਦਾ ਫਿਰ ਪ੍ਰਭਾਵ ਮਰਦ 'ਤੇ ਵੀ ਪੈਂਦਾ ਜੀ ਜਾਂ ਸਿਰਫ ਔਰਤ 'ਤੇ ਹੀ ਪੈਂਦਾ ਜੀ?
ਮਰਦ 'ਤੇ ਵੀ ਪੈਂਦਾ ਜੀ, ਮੁੰਡਿਆਂ ਨੂੰ ਫਿਜ਼ੀਕਲੀ ਪ੍ਰੋਬਲਮ ਬਹੁਤ ਜ਼ਿਆਦਾ ਆ ਰਹੀ ਹੈ ਅਤੇ ਮੁੰਡਿਆਂ ਨੂੰ ਲਾਈਪੋਮਾ ਬਹੁਤ ਹੋ ਰਿਹਾ ਜੀ।
ਅੱਛਾ। ਇਹ ਕੀ ਹੁੰਦਾ ਜੀ?
ਲਾਈਪੋਮਾ ਸਰੀਰ 'ਤੇ ਗੱਠਾਂ ਹੋ ਜਾਂਦੀਆਂ ਜੀ।
ਅੱਛਾ।
ਹਾਂਜੀ, ਜਿਵੇਂ ਬੋਲਸ ਹੁੰਦੀਆਂ ਨਾ, ਇੱਦਾਂ ਬਾਡੀ ਦੇ ਉੱਤੇ ਗੱਠਾਂ ਹੋ ਜਾਂਦੀਆਂ, ਇਹਨੂੰ ਲਾਈਪੋਮਾ ਕਹਿੰਦੇ।
ਹਾਂ ਹਾਂ ਹਾਂ। ਇਹ ਜ਼ਿਆਦਾਤਰ ਹੁੰਦਾ ਟੀਕੇ ਵਾਲੇ ਦੁੱਧ ਨਾਲ।
ਇਹ ਟੀਕੇ ਵਾਲੇ ਦੁੱਧ ਨਾਲ ਹੁੰਦਾ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਆ ਗਿਆ ਜੀ ਅਚਾਰ ਵਾਲਾ ਦੁੱਧ।
ਅਚਾਰ ਵਾਲੇ ਦੁੱਧ ਨਾਲ ਫੰਗਸ ਹੋ ਜਾਂਦੀ ਹੈ ਜੀ, ਉੱਲੀ ਰੋਗ ਲੱਗ ਜਾਂਦਾ ਹੈ।
ਉੱਲੀ।
ਤੁਸੀਂ ਦੇਖਿਓ ਜੀ, ਇਹਦੀ ਸ਼ੁਰੂਆਤੀ ਲੱਛਣ ਹੁੰਦੇ ਆ ਜਿਵੇਂ ਜਿਹੜੇ ਜੇਕਰ ਤੁਸੀਂ ਰੂਟੀਨ ਦੇ ਵਿੱਚ ਅਚਾਰ ਵਾਲਾ ਦੁੱਧ ਪੀਂਦੇ ਹੋ ਤਾਂ ਪਹਿਲਾਂ ਤੁਹਾਡੇ ਸਿੱਕਰੀ ਹੋਏਗੀ ਸਿਰ ਦੇ ਵਿੱਚ।
ਸਿਰ ਦੇ ਵਿੱਚ ਜੀ? ਅੱਛਾ।
ਹਾਂਜੀ, ਆਪਾਂ ਨੂੰ ਤਾਂ ਲੱਗਦਾ ਹੁੰਦਾ ਕਿ ਸਿੱਕਰੀ ਵੈਸੇ ਹੀ ਹੋਊਗੀ, ਅਸਲ 'ਚ ਕੁਦਰਤ ਦਾ ਕਮਾਲ ਦੇਖੋ ਜੀ ਤੁਸੀਂ, ਜਿਵੇਂ ਕੰਧਾਂ ਦੇ ਉੱਤੇ ਸਲਾਬ ਹੁੰਦੀ ਹੈ ਵਾਈਟ ਵਾਈਟ, ਸੇਮ ਉੱਦਾਂ ਹੀ ਤੁਹਾਡੇ ਸਰੀਰ 'ਤੇ ਲੱਛਣ ਆਉਣ ਲੱਗ ਜਾਂਦੇ।
ਹੂੰ। ਜੀ। ਆਪਾਂ ਉਹਨੂੰ ਕਲਰ ਕਹਿ ਦਿੰਦੇ ਜੇ ਉਹ ਨੂਨ ਜਿਹਾ ਝੜਦਾ ਹੁੰਦਾ ਜੀ।
ਨੂਨ ਜਿਹਾ ਝੜਦਾ ਹੁੰਦਾ ਜੀ, ਉੱਦਾਂ ਹੀ ਤੁਹਾਡੇ ਉਹ ਸਿਰ ਦੇ ਵਿੱਚੋਂ ਨੂਨ ਜਿਹਾ ਝੜਦਾ ਹੈ।
ਹਾਂ ਹਾਂ। ਅੱਛਾ।
ਦੂਸਰਾ ਇਹਦਾ ਹੁੰਦਾ ਕਿ ਬਾਡੀ ਦੇ ਉੱਤੇ ਰੈੱਡ ਰੈੱਡ ਨਾ ਛੱਲੇ ਜਿਹੇ ਬਣ ਜਾਂਦੇ ਆ, ਜਿਹਨੂੰ ਕਿ ਧੱਦਰਾਂ ਕਹਿ ਦਿੰਦੇ ਆ।
ਹਾਂ, ਦੱਦ ਕਹਿ ਦਿੰਦੇ ਜਾਂ ਰਿੰਗ ਵਰਮ ਵੀ ਕਹਿ ਦਿੰਦੇ ਉਹਨੂੰ।
ਉਹ ਵੀ ਇਹਦਾ ਹੀ ਦੱਦ ਕਹਿ ਦਿੰਦੇ ਆ। ਹਾਂਜੀ ਹਾਂਜੀ, ਰਿੰਗ ਵਰਮ ਕਹਿ ਦਿੰਦੇ ਆ ਜੀ।
ਅੱਛਾ।
ਉਹ ਵੀ ਇਹਦਾ ਹੀ ਲੱਛਣ ਹੁੰਦਾ ਜੀ, ਇਹਦਾ ਹੀ ਕਾਰਨ ਹੁੰਦਾ।
ਇਹਦਾ ਕਾਰਨ ਚਮੜੀ ਰੋਗ ਲੋਕਾਂ ਨੂੰ ਹੋਇਆ ਵੀ ਬਹੁਤ ਪਿਆ।
ਚਮੜੀ ਰੋਗ ਦਾ ਸਭ ਤੋਂ ਵੱਡਾ ਕਾਰਨ ਹੈ ਫੰਗਸ, ਉੱਲੀ ਰੋਗ।
ਉੱਲੀ।
ਚਾਹੇ ਉਹ ਤੁਹਾਡੇ ਘਰ 'ਚ ਸਲਾਬ ਹੈ, ਚਾਹੇ ਤੁਸੀਂ ਅਚਾਰ ਵਾਲਾ ਦੁੱਧ ਪੀ ਲਿਆ। ਹੁਣ ਕਈ ਕਹਿਣਗੇ ਜੀ ਸਾਡੇ ਅਸੀਂ ਕਿੰਨੇ ਸਾਲ ਹੋ ਗਏ ਅਚਾਰ ਪਾਉਂਦਿਆਂ ਨੂੰ, ਵੀ ਸਾਡੇ ਕਿਸੇ ਬੱਚੇ ਨੂੰ, ਫੈਮਿਲੀ ਮੈਂਬਰ ਨੂੰ ਕੋਈ ਦਿੱਕਤ ਨਹੀਂ ਆਈ। ਐਕਚੁਅਲੀ ਵੀਰ ਜੀ, ਜੇਕਰ ਤਾਂ ਤੁਸੀਂ ਅਚਾਰ ਰੱਖਿਆ ਬਹੁਤ ਵਧੀਆ ਤਰੀਕੇ ਨਾਲ, ਉਹਨੂੰ ਫੰਗਸ ਨਹੀਂ ਲੱਗਣ ਦਿੱਤੀ, ਫਿਰ ਤਾਂ ਆਪਾਂ ਕਹਿ ਸਕਦੇ ਹਾਂ। ਪਰ ਇੰਨਾ ਜ਼ਿਆਦਾ ਸਾਂਭ ਸੰਭਾਲ ਕੋਈ ਨਹੀਂ ਕਰਦਾ ਹੁੰਦਾ ਜੀ, ਕਿਤੇ ਨਾ ਕਿਤੇ ਜਾ ਕੇ ਤੁਹਾਡੇ ਤੋਂ ਉਹ ਰਹਿ ਜਾਂਦਾ, ਮਿਸ ਹੋ ਜਾਂਦਾ ਹੈ।
ਨਹੀਂ, ਜਦੋਂ ਮੰਨ ਕੇ ਚੱਲੋ ਵੀ ਥੋੜ੍ਹੀ ਬਹੁਤ ਉੱਲੀ ਲੱਗੀ ਆ ਅਚਾਰ ਨੂੰ, ਪਸ਼ੂ ਨੇ ਖਾਧਾ, ਉਹਦੇ ਮਿਹਦੇ 'ਚ ਗਈ ਹੈ ਨਾ, ਤੇ ਉਹ ਤਾਂ ਉਸ ਤੋਂ ਬਾਅਦ ਫਿਲਟਰ ਨਹੀਂ ਹੋ ਜਾਊਗਾ ਕਿ ਉਹਦੇ ਵਿੱਚ ਦੁੱਧ ਦੇ ਵਿੱਚ ਅਸਰ ਜਾਊਗਾ ਉਹਦਾ ਉੱਲੀ ਦਾ?
ਹਾਂਜੀ ਹਾਂਜੀ। ਨਹੀਂ ਜੀ, ਫਿਲਟਰੇਸ਼ਨ ਨਹੀਂ ਹੁੰਦਾ ਜੀ। ਪਿੱਛੇ ਜੇ ਨਾ ਆਪਣੇ ਵੇਰਕਾ ਵਾਲਿਆਂ ਨੇ ਇੱਕ ਪਬਲਿਕ ਕੀਤਾ ਜੀ ਪੇਪਰ, ਉਹਦੇ ਵਿੱਚ ਲਿਖਿਆ ਹੋਇਆ, ਉਹ ਕਹਿੰਦੇ ਵੀ ਜੇਕਰ ਤੁਸੀਂ ਦੁੱਧ ਨੂੰ -4 ਡਿਗਰੀ ਟੈਂਪਰੇਚਰ 'ਤੇ ਲੈ ਗਏ ਜੀ, ਇਹ ਉੱਲੀ ਤਾਂ ਵੀ ਨਹੀਂ ਮਰਦੀ ਜੀ।
ਅੱਛਾ ਜੀ। ਹੂੰ। ਅੱਛਾ।
ਜੇਕਰ ਤੁਸੀਂ ਇਸ ਨੂੰ 6 ਵਾਰੀ ਦੁੱਧ ਨੂੰ ਕਾੜ ਲਿਆ ਜੀ, ਤਾਂ ਵੀ ਨਹੀਂ ਮਰਦੀ।
ਹਾਂ, ਉੱਲੀ ਇੰਨੀ ਖਤਰਨਾਕ ਚੀਜ਼ ਹੈ।
ਉੱਲੀ ਇੰਨੀ ਖਤਰਨਾਕ ਚੀਜ਼ ਹੈ ਜੀ, ਅਗਰ ਇਹ ਤੁਹਾਡੇ ਅੰਦਰ ਜਾਏਗੀ, ਤੁਹਾਡੇ ਲੀਵਰ 'ਤੇ ਜਾ ਕੇ ਅਟੈਕ ਕਰੇਗੀ। ਬਹੁਤ ਵਾਰੀ ਤੁਸੀਂ ਦੇਖਿਆ ਹੋਣਾ ਜੀ, ਕਈ ਵਾਰੀ ਨਾ ਬੰਦੇ ਨੂੰ ਸੋਰਾਇਸਿਸ ਹੋ ਜਾਂਦਾ ਜੀ।
ਹੂੰ।
ਸੋਰਾਇਸਿਸ ਦਾ ਮੁੱਖ ਕਾਰਨ ਉੱਲੀ ਰੋਗ ਹੈ ਜੀ।
ਸੋਰਾਇਸਿਸ ਜੇ ਪੰਜਾਬੀ ਚ ਆਪਾਂ।
ਸੋਰਾਇਸਿਸ ਬਾਡੀ ਦੇ ਉੱਤੇ ਨਾ ਵਾਈਟ ਵਾਈਟ ਸਕਿਨ ਹੋ ਜਾਂਦੀ ਮੋਟੀ ਮੋਟੀ ਜੀ,
ਅੱਛਾ ਜੀ।
ਜਿਵੇਂ ਕੰਧਾਂ ਦੇ ਉੱਤੇ ਵਾਈਟ ਵਾਈਟ ਉਹ ਸੂਰਾ ਜਿਹਾ ਲੱਗਿਆ ਹੁੰਦਾ ਜੀ, ਸੇਮ ਇੱਦਾਂ ਹੀ ਬੜਾ ਮੋਟੇ ਜਿਹੇ ਤਰੀਕੇ ਨਾਲ ਤੁਹਾਡੇ ਸਿਰ 'ਤੇ, ਤੁਹਾਡੀ ਬਾਡੀ 'ਤੇ।
ਹਾਂ ਹਾਂ। ਅੱਛਾ।
ਤੁਹਾਨੂੰ ਮੈਂ ਫੋਟੋਆਂ ਦਿਖਾਵਾਂਗਾ, ਬਹੁਤ ਬੁਰੀ ਹਾਲਤ ਹੋ ਜਾਂਦੀ ਹੈ ਬੰਦੇ ਦੀ।
ਅੱਛਾ ਜੀ।
ਹਾਂਜੀ, ਉਹਨੂੰ ਸੋਰਾਇਸਿਸ ਕਹਿੰਦੇ ਆ। ਅਤੇ ਉਹ ਸਾਡੇ ਕੋਲ ਇੱਕ ਪੇਸ਼ੈਂਟ ਆਏ ਸੀਗੇ ਪਿੱਛੇ ਜਿਹੇ, ਉਹਨੂੰ ਸੀਗਾ ਬੱਚਾ ਸੀਗਾ, ਉਹ 4 ਸਾਲ ਤੋਂ ਮੈਡੀਸਨ ਲੈ ਰਿਹਾ ਸੀ। ਡਾਕਟਰ ਉਹਨੂੰ ਦਵਾਈ ਦੇ ਰਹੇ ਸੀਗੇ ਚਮੜੀ ਰੋਗ ਦੀ, ਜਦ ਕਿ ਉਹਨੂੰ ਰੋਗ ਸੀਗਾ ਲੀਵਰ ਦਾ ਸੋਰਾਇਸਿਸ।
ਹੂੰ।
ਇਹ ਰੋਗ ਹੁੰਦਾ ਕਿ ਤੁਹਾਡੇ ਅੰਦਰ ਸਲਾਬ ਚਲੇ ਜਾਂਦੀ ਹੈ। ਸਲਾਬ ਖਾਣ ਕਰਕੇ ਇਹਦੇ ਲੱਛਣ ਸਭ ਤੋਂ ਪਹਿਲਾਂ ਸਰੀਰ ਦੱਸਣ ਲੱਗ ਜਾਂਦਾ ਹੈ। ਤੁਹਾਡੇ ਸਭ ਤੋਂ ਪਹਿਲਾਂ ਜੀਭ ਦੇ ਉੱਤੇ ਧੱਦਰ ਹੋ ਜਾਂਦੀ ਹੈ, ਜਿਹੜੀ ਕਿ ਬਹੁਤਿਆਂ ਨੂੰ ਪਤਾ ਹੀ ਨਹੀਂ ਹੁੰਦਾ।
ਹੂੰ। ਜਿਵੇਂ ਆਪਾਂ ਮੂੰਹ ਪੱਕਦਾ ਇਸ ਤਰ੍ਹਾਂ ਹੁੰਦਾ ਕਿ ਪਤਾ ਹੀ ਨਹੀਂ ਲੱਗਦਾ ਆਪਾਂ ਨੂੰ ਕੁਝ ਵੀ ਉਹਦਾ?
ਨਹੀਂ, ਉਹਦਾ ਕੋਈ ਲੱਛਣ ਉੱਦਾਂ ਤੁਹਾਨੂੰ ਕੁਛ ਨਹੀਂ ਦਿਖਣਾ ਜੀ, ਤੁਹਾਨੂੰ ਸਿਰਫ ਜਸਟ ਰਾਊਂਡ ਜਾਂ ਬਹੁਤ ਛੋਟਾ ਹੋਏਗਾ ਉਹ ਵੀ।
ਅੱਛਾ, ਕੁਛ ਨਹੀਂ ਪਤਾ ਲੱਗਦਾ।
ਜੇ ਤੁਹਾਨੂੰ ਨੌਲੇਜ ਹੈਗੀ ਤਾਂ ਤੁਸੀਂ ਦੇਖ ਸਕਦੇ ਹੋ। ਇਹਦੀ ਵੀ ਮੈਂ ਤੁਹਾਨੂੰ ਇੱਕ ਸਨੈਪ ਦਿਖਾਵਾਂਗਾ, ਤੁਸੀਂ ਦੇਖੋ, ਤੁਹਾਨੂੰ ਪਤਾ ਲੱਗੇਗਾ ਕਿ ਛੋਟੇ ਬੱਚੇ ਦੇ ਜਿਹੜੀ ਉਹਦੀ ਮਦਰ ਨੂੰ ਨਹੀਂ ਸੀ ਪਤਾ, ਬੱਚਾ ਦੁੱਧ ਨਹੀਂ ਸੀ ਪੀਂਦਾ, ਮਦਰ ਨੂੰ ਇਹ ਸੀਗਾ ਕਿ ਸ਼ਾਇਦ ਮੇਰੇ ਬੱਚੇ ਦਾ ਮੂੰਹ ਮਾ ਜਾਂ ਪੱਕਿਆ ਹੋਇਆ, ਜਿੱਦ ਕਰ ਰਿਹਾ ਵੀ ਤਾਂ ਨਹੀਂ ਦੁੱਧ ਪੀ ਰਿਹਾ, ਜਦ ਕਿ ਪ੍ਰੋਬਲਮ ਸੀਗੀ ਉਹਨੂੰ ਸੋਰਾਇਸਿਸ ਦੀ, ਤੇ ਚੰਡੀਗੜ੍ਹ ਤੋਂ ਮੈਡੀਸਨ ਲੈ ਰਹੇ ਸੀਗੇ, ਡਾਕਟਰ ਦੇ ਰਿਹਾ ਸੀ ਦਵਾਈ ਉਹਨੂੰ ਕਿ ਬੱਚੇ ਦੇ ਪੇਟ 'ਚ ਕੀੜੇ ਸੀਗੀ, ਪ੍ਰੋਬਲਮ ਨੂੰ ਸੋਰਾਇਸਿਸ ਦੀ। ਸੋ ਇਹ ਸ਼ੁਰੂਆਤੀ ਜਿਹੜੇ ਲੱਛਣ ਹੁੰਦੇ ਆ, ਜਦੋਂ ਇਹ ਬਿਮਾਰੀ ਵਧੀ ਜਾਂਦੀ ਹੁੰਦੀ ਹੈ ਜੀ, ਇਹ ਕਦੋਂ ਜਾ ਕੇ ਤੁਹਾਨੂੰ ਇਹ ਸੋਰਾਇਸਿਸ ਦੇ ਵਿੱਚ ਤਬਦੀਲ ਕਰ ਦਿੰਦੀ ਹੈ, ਜਿਹੜੀ ਫੰਗਸ ਹੁੰਦੀ ਹੈ, ਤੁਹਾਨੂੰ ਪਤਾ ਹੀ ਨਹੀਂ ਚੱਲਦਾ ਜੀ।
ਤੇ ਇਹਦਾ ਫਿਰ ਐਲੋਪੈਥੀ ਵਿੱਚ ਕੋਈ ਇਲਾਜ ਜਾਂ ਕੁਛ ਆਪਾਂ ਨੂੰ ਇਸ ਚੀਜ਼ ਤੋਂ, ਕਿਉਂ ਦੇਖੋ ਦੁੱਧ ਤਾਂ ਜਿੰਨਾ ਵੀ ਆ ਤਕਰੀਬਨ ਇਉਂ ਕਹਿ ਸਕਦੇ ਆ, ਕਿਉਂਕਿ ਅਸੀਂ ਵੀ ਪਿੰਡਾਂ 'ਚ ਰਹਿੰਦੇ ਆ, ਵੀ 70% ਲੋਕ ਅਚਾਰ ਪਾਉਂਦੇ ਆ ਹੁਣ ਅੱਜ ਦੇ ਸਮੇਂ 'ਚ, 30% ਹਰੇ ਚਾਰੇ ਤੇ ਆ ਕੰਮ।
ਅਚਾਰ ਤਾਂ ਮੇਰੇ ਹਿਸਾਬ ਨਾਲ ਤਾਂ ਪਾਉਣਾ ਨਹੀਂ ਚਾਹੀਦਾ। ਦੇਖੋ, ਜਿਹੜਾ ਹਰਾ ਅਚਾਰ ਆਏ ਉਹ ਹਰਾ ਹੀ ਹੁੰਦਾ ਜੀ, ਅਤੇ ਜੇਕਰ ਤੁਸੀਂ ਅਚਾਰ ਦੇ ਵਿੱਚ ਫੰਗਸ ਲੱਗੀ ਹੋਈ ਹੈ, ਤੁਹਾਡੇ ਅੰਦਰ ਚਲੇ ਗਿਆ ਜੇ, ਤੁਸੀਂ ਬਚ ਨਹੀਂ ਸਕਦੇ ਉਸ ਤੋਂ। ਤੁਹਾਡੇ ਸ਼ੁਰੂਆਤੀ ਲੱਛਣ ਜਿਵੇਂ ਕਿ ਮੈਂ ਦੱਸਿਆ ਕਿ ਸਭ ਇੱਕ ਤੁਹਾਡੇ ਅੱਖ ਦੇ ਇਸ ਸਾਈਡ 'ਤੇ, ਇਸ ਜਗ੍ਹਾ 'ਤੇ ਇੱਕ ਰਿੰਕਲਸ ਹੋ ਜਾਂਦਾ ਜੀ। ਅਗਰ ਪਹਿਲਾ ਰਿੰਕਲ ਹੈ, ਤੁਸੀਂ ਸੁਚੇਤ ਹੋ ਜਾਓ।
ਝੁਰੜੀ ਪੈ ਜਾਂਦੀ ਮਤਲਬ ਲਕੀਰ ਵੱਜ ਜਾਂਦੀ ਹੈ।
ਹਾਂ, ਇੱਕ ਲਾਈਨ ਪੈ ਜਾਂਦੀ ਹੈ। ਹਾਂਜੀ, ਅਗਰ ਇੱਕ ਲਾਈਨ ਹੈ ਤੁਹਾਡੇ ਅਗਰ ਕਿਸੇ ਦੇ ਵੀ ਹੈਗੀ ਹੈ, ਤੁਸੀਂ ਸੁਚੇਤ ਹੋ ਜਾਓ ਅੱਜ ਤੋਂ ਹੀ, ਇਹ ਤੁਹਾਡੇ ਵਧੇਗੀ। ਜਦੋਂ ਇਹ ਵਧਣੀ ਹੈ, ਤੁਹਾਨੂੰ ਪਤਾ ਵੀ ਨਹੀਂ ਚੱਲਣਾ ਜੀ। ਤੀਜੀਆਂ ਤਿੰਨ ਲਾਈਨਾਂ ਹੋ ਗਈਆਂ ਜੀ, ਸਮਝ ਲਓ ਤੁਹਾਡੇ ਬਹੁਤ ਵੱਧ ਗਿਆ, ਫਿਰ ਤੁਹਾਡੀ ਚਮੜੀ ਦੇ ਉੱਤੇ ਆਉਣ ਲੱਗ ਜਾਂਦਾ ਹੈ ਧੱਦਰਾਂ, ਖਾਰਸ਼, ਚਮੜੀ ਰੋਗ ਜਿਹਨੂੰ ਆਪਾਂ ਕਹਿ ਦਿੰਦੇ ਉਹ ਲੱਗ ਜਾਂਦੇ। ਸਾਨੂੰ ਤਾਂ ਇਹ ਹੁੰਦਾ ਕਿ ਚਮੜੀ ਰੋਗ ਹੋ ਗਿਆ, ਅਸਲ ਦੇ ਵਿੱਚ ਇਹ ਇਹਦੇ ਕਰਕੇ, ਫੰਗਸ ਕਰਕੇ ਤੁਹਾਨੂੰ ਪਤਾ ਅੰਦਰੋਂ ਬਿਮਾਰੀ ਜਿਹੜੀ ਹੈ ਬਾਹਰ ਆਉਣ ਲੱਗ ਜਾਂਦੀ ਹੈ।
ਹੂੰ।
ਕੁਦਰਤ ਤੁਹਾਨੂੰ ਦਿਖਾਉਂਦਾ ਕਿ ਭਾਈ ਇਹ ਤੇਰੇ ਅੰਦਰ ਪ੍ਰੋਬਲਮ ਹੈ, ਮੈਂ ਬਾਹਰ ਨਿਕਲੀ ਹੈ। ਹਾਂਜੀ।
ਅੱਛਾ, ਠੀਕ ਹੈ। ਜਿਹੜਾ ਤੁਸੀਂ ਪਹਿਲਾਂ ਮਤਲਬ ਕਿ ਦੱਸਿਆ ਉਹ ਤਾਂ ਜ਼ਿਆਦਾ ਖਤਰਨਾਕ ਹੈ, ਜਿਵੇਂ ਬੱਚਿਆਂ ਨੂੰ ਹਨਾ, ਛੋਟੀ ਬੱਚੀਆਂ ਨੂੰ ਇਹ ਪ੍ਰੋਬਲਮ ਆ ਰਹੀ ਆ ਅੰਦਰ ਉਹਨਾਂ ਦੇ ਹਾਂ, ਰਸੌਲੀਆਂ ਹੋ ਜਾਂਦੀਆਂ।
ਹਾਂਜੀ, ਰਸੌਲੀਆਂ ਹੋ ਜਾਂਦੀਆਂ। ਹਾਂਜੀ, ਅਤੇ ਇਹਦੇ ਨਾਲ ਤਾਂ ਜਿਵੇਂ ਰਸੌਲੀਆਂ ਵਾਲੀ ਪ੍ਰੋਬਲਮ, ਇਹਦੇ ਨਾਲ ਕਾਫੀ ਬੱਚੀਆਂ ਦਾ ਇੱਦਾਂ ਦੀਆਂ, ਹੁਣ ਮੈਨੂੰ ਪਿੱਛੇ ਜਿਹੇ ਪਤਾ ਲੱਗਿਆ, ਕਹਿੰਦੇ ਵੀ ਕੁੜੀ ਦਾ ਤੁਸੀਂ ਅਲਟਰਾਸਾਊਂਡ ਕਰਾਓ, ਅਸੀਂ ਤਾਂ ਰਿਸ਼ਤਾ ਲਵਾਂਗੇ ਜੀ।
ਅੱਛਾ।
ਹਾਂਜੀ, ਸਾਡੇ ਇੱਥੇ ਫਤਿਹਗੜ੍ਹ ਸਾਹਿਬ ਤੋਂ ਇੱਕ ਕੁੜੀ ਰੋਪੜ ਵਿਆਹੀ ਹੋਈ ਸੀਗੀ, ਅਤੇ ਉਹਦੇ ਡਾਕਟਰ ਨੇ ਉਸ ਬੇਟੀ ਨੂੰ, ਅੱਜ ਕੱਲ੍ਹ ਇੱਕ ਚੀਜ਼ ਹੋਰ ਹੈ ਜੀ, ਕਈ ਡਾਕਟਰ ਕੀ ਕਰਦੇ ਕਿ ਇੱਕ 21 ਦਿਨ ਵਾਲੀ ਗੋਲੀ ਆਉਂਦੀ ਹੈ ਜੀ, ਹਾਰਮੋਨਸ ਦੀ ਹੁੰਦੀ ਹੈ ਉਹ।
ਅੱਛਾ ਜੀ।
ਉਹ ਡਾਕਟਰ ਬੱਚਿਆਂ ਨੂੰ ਪੀਰੀਅਡਸ ਤੋਂ ਜਾਂ ਫਿਰ ਰਸੌਲੀਆਂ ਤੋਂ ਦੇਣੀ ਸ਼ੁਰੂ ਕਰ ਦਿੰਦੇ ਆ।
ਅੱਛਾ ਜੀ।
ਸਾਨੂੰ ਤਾਂ ਇਹ ਲੱਗਦਾ ਕਿ ਉਹ ਦਵਾਈ ਬਹੁਤ ਜ਼ਿਆਦਾ ਅਸਰ ਕਰਦੀ ਹੈ, ਉਹ ਦਵਾਈ ਸਭ ਤੋਂ ਜ਼ਿਆਦਾ ਨੁਕਸਾਨ ਕਰਦੀ ਹੈ। ਮੈਨੂੰ ਅੱਜ ਤੱਕ ਇਹ ਨਹੀਂ ਸਮਝੇ ਵੀ ਡਾਕਟਰ ਦਿੰਦੇ ਕਿਉਂ ਹੈ ਜੀ।
ਸਟੀਰੋਇਡ ਹੋਊਗਾ ਕੋਈ?
ਨਹੀਂ, ਉਹ ਹਾਰਮੋਨਸ ਮੈਡੀਸਨ ਹੁੰਦੀ ਹੈ।
ਹਾਰਮੋਨ, ਅੱਛਾ, ਠੀਕ।
ਉਹ ਮੈਡੀਸਨ ਲੈਣ ਤੋਂ ਬਾਅਦ ਤੁਹਾਡੇ ਹਾਰਮੋਨਸ ਗੜਬੜੀ ਕਰ ਦਿੰਦੇ ਆ, ਫਾਇਦਾ ਕਰਨ ਦੀ ਬਜਾਏ।
ਉਦੋਂ ਵੀ ਨੁਕਸਾਨ ਹੋ ਜਾਂਦਾ।
ਉਸ ਤੋਂ ਬਾਅਦ ਤੁਹਾਡੇ ਫੀਮੇਲ ਦੇ ਕੁੜੀਆਂ ਦੇ ਚਿਹਰੇ 'ਤੇ ਵਾਲ ਆਉਣ ਲੱਗ ਜਾਂਦੇ।
ਅੱਛਾ।
ਅਤੇ ਉਹ ਕੁੜੀ ਜਿਹੜੀ ਇੱਥੋਂ ਫਤਿਹਗੜ੍ਹ ਸਾਹਿਬ ਤੋਂ ਵਿਆਹ ਕੇ ਗਈ ਸੀਗੀ, ਉਹਦੇ ਤੁਸੀਂ ਦੇਖ ਲਓ ਵੀ ਉਹਨੂੰ ਡਾਕਟਰ ਨੇ 6 ਮਹੀਨੇ ਲਗਾਤਾਰ ਹਾਰਮੋਨ ਦੀ ਮੈਡੀਸਨ ਖਵਾਤੀ, ਜਦ ਕਿ ਉਹਦੇ 'ਤੇ 21 ਦਿਨ ਲਿਖਿਆ ਹੁੰਦਾ ਜੀ। ਅਤੇ ਉਹ ਬੇਟੀ ਦੇ ਇੱਦਾਂ ਵਾਲ ਆ ਰਹੇ ਸੀਗੇ ਚਿਹਰੇ 'ਤੇ, ਜਿਵੇਂ ਕਿ ਮੰਨ ਲਓ ਆਪਣੇ ਆ ਰਹੇ।
ਹੂੰ। ਅੱਛਾ।
ਅਤੇ ਫੈਮਿਲੀ 'ਚ ਲੜਾਈ ਇਸ ਕਰਕੇ ਹੋਣ ਲੱਗ ਗਈ ਕਿ ਤੂੰ ਤਾਂ ਪਿੱਛੇ ਤੋਂ ਹੀ ਪਹਿਲਾਂ ਹੀ ਬਿਮਾਰ ਆਈ ਹੈ, ਜਦ ਕਿ ਬੇਟੀ ਕਹਿੰਦੀ ਮੈਡਮ ਮੈਨੂੰ ਕੋਈ ਵੀ ਦਿੱਕਤ ਨਹੀਂ ਸੀ।
ਤੇ ਜਿਹੜੇ ਤੁਸੀਂ ਇਹ ਡਾਕਟਰ ਦਿੰਦੇ ਆ ਗੋਲੀ ਉਹਨੂੰ ਹਾਰਮੋਨ ਸੈੱਟ ਕਰਨ ਦੇ ਲਈ, ਇਹਦੇ ਕੋਈ ਸਾਈਡ ਇਫੈਕਟ ਵੀ ਆ ਜੀ?
ਹਾਂਜੀ। ਇਹਦੇ ਸਾਰੇ ਦੇ ਸਾਰੇ ਨੁਕਸਾਨ ਹੀ ਹੈ ਜੀ।
ਅੱਛਾ ਜੀ।
ਤੁਸੀਂ ਕਮਾਲ ਦੀ ਗੱਲ ਦੇਖੋਗੇ, ਇਹ ਮੈਡੀਸਨ ਦਾ ਇੱਕ ਵੀ ਫਾਇਦਾ ਨਹੀਂ ਹੈਗਾ ਤੇ ਇਹਦੇ ਜਿੰਨੇ ਆ ਸਾਰੇ ਨੁਕਸਾਨ ਹੈ। ਤੇ ਇੱਕ ਗੱਲ ਦਾ ਧਿਆਨ ਰੱਖਿਓ, ਅਗਰ ਤੁਹਾਨੂੰ, ਤੁਹਾਡੀ ਬੇਟੀ ਨੂੰ, ਤੁਹਾਡੇ ਬੱਚੇ ਨੂੰ ਪੀਰੀਅਡਸ ਦੀ ਪ੍ਰੋਬਲਮ ਹੈਗੀ ਹੈ, ਤੁਹਾਨੂੰ ਕੋਈ ਡਾਕਟਰ 21 ਦਿਨ ਵਾਲੀ ਗੋਲੀ ਦੇ ਰਿਹਾ ਜਾਂ ਫਿਰ ਤੁਹਾਨੂੰ ਨਹੀਂ ਸਮਝ ਹੈਗੀ ਵੀ ਕਿਹੜੀ ਦਵਾਈ ਹੈ ਇਹ ਪੀਰੀਅਡਸ ਵਾਸਤੇ ਜਾਂ ਬਲੀਡਿੰਗ ਰੋਕਣ ਵਾਸਤੇ, ਤਾਂ ਤੁਸੀਂ ਉਹਨੂੰ ਘਰੇ ਲਿਆਓ ਮੈਡੀਸਨ ਨੂੰ, ਉਸਨੂੰ ਗੂਗਲ ਕਰੋ, ਉਹਦੇ ਸਾਈਡ ਇਫੈਕਟ ਤੇ ਇਫੈਕਟ ਪੜ੍ਹ ਕੇ ਦੇਖੋ।
ਹਾਂਜੀ।
ਅਗਰ ਤੁਹਾਨੂੰ ਲੱਗਦਾ ਕਿ ਇਸ ਦੇ ਨਾਲ ਤੁਹਾਨੂੰ ਉਹਦੇ 'ਚ ਲਿਖਿਆ ਹੁੰਦਾ ਜੀ ਕਿ ਜੇਕਰ ਇਹ ਤੁਸੀਂ ਦਵਾਈ ਲੈ ਰਹੇ ਹੋ, ਇਹਦੇ ਲੱਛਣ ਹੁੰਦੇ ਕਿ ਇਹਦੇ ਨਾਲ ਤੁਹਾਡਾ ਕੱਚਾ ਦਿਲ ਹੋਏਗਾ, ਉਲਟੀ ਟਾਈਪ ਫੀਲਿੰਗ ਹੋਏਗੀ, ਤੁਹਾਡੇ ਬਾਡੀ ਪੇਨ ਹੋ ਸਕਦੀ ਹੈ, ਸਿਰ ਦੁਖ ਸਕਦਾ ਹੈ। ਅਗਰ ਇੱਦਾਂ ਦੇ ਲੱਛਣ ਹੈਗੇ ਆ ਤਾਂ ਇਹ ਗੋਲੀ, ਇੱਕ ਗੋਲੀ ਵੀ ਨਹੀਂ ਖਾਣੀ ਅਤੇ ਭੁੱਲ ਕੇ ਵੀ ਨਹੀਂ ਖਾਣੀ। ਇਸ ਦੀ ਥਾਂ 'ਤੇ ਤੁਸੀਂ ਸ਼ਤਾਵਰ ਪਾਊਡਰ ਕਿਤੋਂ ਵੀ ਮਿਲ ਜਾਂਦਾ ਹੈ, ਉਹਦਾ ਇੱਕ ਚਮਚਾ ਸ਼ਾਮ ਨੂੰ 5 ਕੁ ਵਜੇ ਲੈਣਾ ਸ਼ੁਰੂ ਕਰ ਦਿਓ।
ਠੀਕ ਹੈ ਜੀ।
ਹਾਂਜੀ।
ਉਹ ਕਿੰਨੇ ਕੁ ਦਿਨ ਬੰਦਾ ਲਵੇ?
ਰੋਜ਼ ਲੈ ਸਕਦੇ ਆ।
ਨਾਲੇ ਉਂਝ ਤਾਕਤਵਰ ਹੁੰਦਾ ਉਹ ਤੇ ਤਾਕਤ ਹੁੰਦਾ।
ਹਾਂ, ਬਹੁਤ ਤਾਕਤ ਹੁੰਦੀ ਹੈ ਜੀ, ਉਹਦਾ ਕੋਈ ਨੁਕਸਾਨ ਨਹੀਂ ਹੈਗਾ। ਜੇਕਰ ਤੁਹਾਨੂੰ ਕੋਈ ਕਹਿੰਦਾ ਕਿ ਇਹਨੂੰ ਜ਼ਿਆਦਾ ਖਾ ਕੇ ਫੈਟ ਫੂਟ ਆਉਂਦੀ ਹੈ, ਤਾਂ ਬਿਲਕੁਲ ਨਹੀਂ ਆਉਂਦੀ ਜੀ। ਇਹ ਸਾਰਿਆਂ ਨੂੰ ਪ੍ਰੋਬਲਮ ਨਹੀਂ ਆਉਂਦੀ ਹੁੰਦੀ। ਜੇਕਰ ਕਿਸੇ ਨੂੰ ਫੈਟ ਆਉਂਦੀ ਹੈ, ਉਹ ਛੱਡ ਸਕਦਾ ਹੈ, ਅਦਰਵਾਈਜ਼ ਇਸਨੂੰ ਕੋਈ ਵੀ ਲੈ ਸਕਦਾ ਹੈ।
ਅੱਛਾ, ਠੀਕ ਹੈ।
ਹਾਂਜੀ।
ਤੇ ਜੇ ਆਪਾਂ ਪਿੱਛੇ ਜਾਂਦੇ ਹਾਂ ਬਿਲਕੁਲ ਬੈਕਗਰਾਉਂਡ ਤੇ, ਤੇ ਗੱਲ ਨਿਕਲਦੀ ਹੈ ਪ੍ਰੋਬਲਮ ਦੁੱਧ ਚ ਆਉਂਦੀ ਹੈ ਸੋ।
ਹਾਂਜੀ।
ਅੱਛਾ, ਤੇ ਫਿਰ ਦੁੱਧ ਤਾਂ ਆਪਾਂ ਤਾਂ ਕਹਿ ਦਿੰਦੇ ਵੀ ਯਾਰ ਸਿਹਤ ਲਈ ਚੰਗਾ ਹੁੰਦਾ, ਤੇ ਫਿਰ ਪੀਵੇ ਕਿਹੜਾ?
ਦੁੱਧ ਸਿਹਤ ਲਈ ਚੰਗਾ ਤਾਂ ਹੈਗਾ ਜੀ, ਪਰ ਪਹਿਲਾਂ ਸੀਗਾ, ਪਹਿਲਾਂ ਡੰਗਰ ਨਾ ਚਰ ਕੇ ਆਉਂਦੇ ਸੀ। ਚਰ ਕੇ ਗਿਆ ਹੋਇਆ ਪਸ਼ੂ 100 ਤਰ੍ਹਾਂ ਦੀ ਜੜੀ ਬੂਟੀ ਖਾ ਲੈਂਦਾ ਹੈ।
ਹਾਂ, ਇਹ ਤਾਂ ਗੱਲ ਹੈ।
ਹਾਂਜੀ। ਤੁਸੀਂ ਪਸ਼ੂ ਨੂੰ ਆਪਣੇ ਨੂੰ ਕੱਚਾ ਭੱਖੜਾ ਪਾਉਣ ਲੱਗ ਜਾਓ, ਤੁਹਾਡਾ ਖੁਦ ਦਾ ਕਦੇ ਪੇਟ ਨਹੀਂ ਖਰਾਬ ਹੋਏਗਾ ਜੀ। ਜਿਹੜਾ ਪਸ਼ੂ ਬਾਹਰ ਚਰਨ ਲੱਗ ਗਿਆ ਅਤੇ ਉਹ ਜਾ ਕੇ ਉਹਨੇ ਭੱਖੜਾ ਖਾ ਲਿਆ, ਜੜੀ ਬੂਟੀ ਖਾ ਲਈ, ਤੁਲਸੀ ਖਾ ਲਈ, ਕੁਛ ਵੀ ਖਾ ਲਿਆ ਜੀ ਬਾਹਰੋਂ, ਉਹ ਤੁਹਾਨੂੰ ਸਰੀਰ ਨੂੰ ਉਹ ਦੁੱਧ ਤਾਕਤ ਦਿੰਦਾ ਸੀ।
ਆਹ, ਬਹੁਤ ਕੁਝ ਖਾਂਦੇ ਆ।
ਹੁਣ ਆਪਾਂ ਕਿੱਲਿਆਂ 'ਤੇ ਬੰਨੇ ਹੋਏ ਹਾਂ, ਉਹਨਾਂ ਨੂੰ ਰੇਹ ਸਪਰੇਅ ਵਾਲੇ ਪੱਠੇ ਪਾ ਰਹੇ ਹਾਂ, ਆਪਾਂ ਕਿੱਥੇ ਬਚਾਂਗੇ?
ਜਿਹੜਾ ਅਚਾਰ ਵੀ ਹੈ ਨਾ, ਤੁਹਾਡੇ ਦੇ ਏਰੀਏ ਦੇ ਵਿੱਚ ਮੱਕੀ ਬਹੁਤ ਜਲਦੀ ਹੋ ਜਾਂਦੀ ਹੈ। ਜਿਵੇਂ ਸਾਡੇ ਏਰੀਆ, ਸਾਡੇ ਘੱਟੋ ਘੱਟ ਵੀ 10-10 ਸਪਰੇਆਂ ਕਰਤੀਆਂ ਲੋਕਾਂ ਨੇ ਮੱਕੀ ਨੂੰ ਉੱਥੋਂ ਤੱਕ ਲਿਜਾਣ ਦੇ ਲਈ, ਛੱਲੀਆਂ ਅਚਾਰ ਪਾਉਣ ਤੱਕ।
ਹਾਂਜੀ।
ਔਰ ਲਾਸਟ ਜਿਵੇਂ ਕਿ ਅੱਜ ਅਚਾਰ ਪਾਉਣਾ, ਅੱਜ ਤੋਂ ਕੋਈ ਕਹਿ ਦਈਏ ਵੀ 10 ਕੁ ਦਿਨ ਪਹਿਲਾਂ ਹੀ ਉਹ ਬੰਦ ਕਰਦੇ ਆ ਸਪਰੇਆਂ।
ਹਾਂਜੀ।
ਇੰਨੀ ਇੰਨੀ ਜ਼ਹਿਰੀਲੀ ਆ। ਤੇ ਫਿਰ
ਤੁਸੀਂ ਉਹ ਰੇਹ ਸਪਰੇਅ ਵਾਲੇ ਪੱਠੇ ਖਾ ਕੇ ਪਸ਼ੂ, ਉਹ ਤੁਹਾਨੂੰ ਕਿੱਥੋਂ ਦੁੱਧ ਵਧੀਆ ਦੇ ਦੇਗਾ ਜੀ?
ਹੂੰ।
ਕਿੱਥੇ ਆਪਾਂ ਬਚਾਂਗੇ ਜੀ? ਕੁਛ ਸਪਰੇਹਾਂ ਤਾਂ ਇੱਦਾਂ ਦੀਆਂ ਜਿਨ੍ਹਾਂ ਦਾ ਕਈ ਕਈ ਦਿਨ ਅਸਰ ਹੀ ਨਹੀਂ ਜਾਂਦਾ ਜੀ।
ਤੇ ਫਿਰ ਪੰਜਾਬੀ ਦਾ ਨਾ ਲੱਸੀ ਬਿਨਾਂ ਸਰਦੇ, ਨਾ ਦਹੀਂ ਬਿਨਾਂ, ਨਾ ਪਨੀਰ ਬਿਨਾਂ, ਫਿਰ ਕੀ ਬਣੂ?
ਫਿਰ ਤਾਂ ਸਭ ਤੋਂ ਵਧੀਆ ਜੀ, ਇੱਕ ਤਾਂ ਪਸ਼ੂ ਆਪਣੇ ਘਰ ਦੇ ਰੱਖ ਲਓ ਅਤੇ ਉਹਨੂੰ ਤੁਸੀਂ ਜਿਹੜੇ ਪੱਠੇ ਪਾਉਣੇ ਆ, ਉਹ ਵੀ ਤੁਸੀਂ ਆਪਣੇ ਹੱਥ ਦੇ ਪਾਓ।
ਉਹ ਤਾਂ ਮੁਸ਼ਕਿਲ ਆ।
ਤੁਸੀਂ ਦੇਖੋ ਵੀਰ ਜੀ, ਕਮਾਲ ਦੀ ਗੱਲ ਹੈ ਕਿ ਆਪਣੇ ਬੰਦਿਆਂ ਦੀਆਂ ਜ਼ਮੀਨਾਂ ਹੋ ਕੇ, ਆਪਣੇ ਘਰ ਦੇ ਖੇਤ ਹੋ ਕੇ, ਨਾ ਤਾਂ ਪਸ਼ੂ ਰੱਖ ਰਿਹਾ ਕੋਈ ਅਤੇ ਨਾ ਉਹ ਘਰ ਦੀਆਂ ਸਬਜ਼ੀ ਭਾਜੀ ਉਗਾ ਰਹੇ।
ਨਹੀਂ ਹੈ ਨਹੀਂ।
ਕਿੱਥੇ ਬਚਾਂਗੇ ਜੀ ਆਪਾਂ?
ਤਾਂ ਗੱਲ ਹੈ। ਤੇ ਚਲੋ ਮੰਨ ਕੇ ਚਲੋ ਜੇ ਕੋਈ ਇਹੋ ਜਿਹੀ ਪ੍ਰੋਬਲਮ ਆਉਂਦੀ ਉੱਲੀ ਵਗੈਰਾ ਦੀ, ਆਪਣੇ ਕੋਲੇ ਕੋਈ ਇਲਾਜ ਹੈ ਉਹਦਾ?
ਹਾਂਜੀ, ਜਿਹਨਾਂ ਨੂੰ ਫੰਗਸ ਦੀ ਪ੍ਰੋਬਲਮ ਹੁੰਦੀ ਹੈ ਜੀ, ਉਹਨਾਂ ਵਾਸਤੇ ਸਾਡੇ ਕੋਲ ਇਲਾਜ ਹੈਗਾ ਜੀ।
ਅੱਛਾ।
ਘਰੇਲੂ ਇਲਾਜ ਵੀ ਦੱਸ ਦਈਦਾ।
ਅੱਛਾ, ਨਾਲ ਟੋਟਕਾ ਵੀ ਦੱਸ ਦਿੰਦੇ ਕੋਈ।
ਹਾਂਜੀ, ਟੋਟਕਾ ਵੀ ਦੱਸ ਦਈਦਾ ਜੀ।
ਠੀਕ ਹੈ।
ਬਸ ਪੇਸ਼ੈਂਟ ਕਰਨ ਵਾਲਾ ਹੋਵੇ ਜੀ, ਫਿਰ ਤਾਂ ਉਹ ਚਾਹੇ ਕਿੰਨੀ ਮਰਜ਼ੀ ਕੰਡੀਸ਼ਨ 'ਚ ਖਰਾਬ ਦੇ ਵਿੱਚ ਉਹ ਕੱਢ ਲਿਆਵਾਂਗੇ ਜੀ ਉਹਨੂੰ।
ਹੂੰ। ਅੱਛਾ ਅੱਛਾ। ਤੇ ਇਹ ਕਿੰਨਾ ਕੁ ਲੰਬਾ ਇਲਾਜ ਚੱਲਦਾ ਹੁੰਦਾ ਜੀ?
ਇਹ ਉਹਦੀ ਮਰੀਜ਼ ਦੀ ਤਸੀਰ ਦੇ ਉੱਤੇ ਨਿਰਭਰ ਕਰਦਾ ਹੈ।
ਹੂੰ।
ਕਈ ਵਾਰੀ ਤਾਂ ਪੇਸ਼ੈਂਟ ਨੂੰ ਮਹੀਨੇ 'ਚ ਫਰਕ ਪੈ ਜਾਂਦਾ ਜੀ।
ਅੱਛਾ।
ਤੁਹਾਨੂੰ ਇੱਕ ਫੋਟੋ ਦਿਖਾਵਾਂਗੇ ਬੱਚੇ ਦੀ, ਇੱਕ ਮਹੀਨੇ ਦੇ ਵਿੱਚ ਰਿਕਵਰ ਕਰ ਗਿਆ ਜੀ, ਕਿੱਥੇ ਉਹ 4 ਸਾਲ ਤੋਂ ਦਵਾਈ ਲੈ ਰਿਹਾ ਸੀ।
ਅੱਛਾ, ਠੀਕ ਹੈ, ਠੀਕ।
ਹਾਂਜੀ। ਸੋ ਅਗਰ ਮਰੀਜ਼ ਪਰਹੇਜ਼ ਰੱਖਣ ਵਾਲਾ ਜਾਂ ਹਿੰਮਤ ਕਰਨ ਵਾਲਾ ਹੋਵੇ ਤਾਂ ਫਿਰ ਤਾਂ ਕਿਸੇ ਮਰਜ਼ੀ ਕੰਡੀਸ਼ਨ 'ਚ ਜੀ ਉਹਨੂੰ ਕੱਢ ਲਵਾਂਗੇ।
ਤੇ ਜਦੋਂ ਆਪਾਂ ਦੁੱਧ ਚਾਹ ਦੇ ਵਿੱਚ ਪਾਉਣੇ ਆ, ਉਦੋਂ ਤਾਂ ਸਹੀ ਹੋ ਜਾਂਦਾ ਹੋਊਗਾ, ਉੱਲੀ ਉਲੀ ਖਤਮ ਹੋ ਜਾਂਦੀ ਹੋਣੀ।
ਨਹੀਂ ਹੁੰਦੀ ਜੀ।
ਅੱਛਾ।
ਚਾਹ ਤਾਂ ਵੈਸੇ ਪੀਣੀ ਨਹੀਂ ਚਾਹੀਦੀ, ਕਿਉਂਕਿ ਦੁੱਧ ਦੇ ਵਿੱਚ ਨਾ ਘਿਓ ਹੁੰਦਾ ਹੈ। ਤੁਸੀਂ ਆਪਣੇ ਘਰੇ ਟਰਾਈ ਕਰਕੇ ਦੇਖਿਓ, ਦੁੱਧ ਦੇ ਵਿੱਚ ਤੁਸੀਂ ਇੱਕ ਦੋ ਪੱਤੇ ਚਾਹ ਪੱਤੀ ਦੇ ਪਾ ਕੇ ਮੁੜ ਕੇ ਘਿਓ ਕੱਢ ਕੇ ਦਿਖਾ ਦਿਓ, ਉਹ ਐਸਿਡਿਕ ਹੋ ਜਾਂਦਾ ਜੀ। ਜਦੋਂ ਉਹ ਆਪਣੇ ਅੰਦਰ ਜਾਂਦਾ ਹੈ ਤਾਂ ਆਪਣੇ ਗੈਸ, ਤੇਜ਼ਾਬ, ਐਸਿਡ, ਐਸਿਡਿਟੀ ਬਣਦੀ ਹੈ। ਤੁਸੀਂ ਨਾ ਵੀਡੀਓ ਨੀਚੇ ਦੇਖੋ, ਕਮੈਂਟ ਬਹੁਤ ਸਾਰੇ ਇੱਦਾਂ ਦੇ ਆਉਣਗੇ ਵੀ ਅਸੀਂ ਤਾਂ ਬੜੇ ਲੰਮੇ ਸਮੇਂ ਤੋਂ ਚਾਹ ਪੀ ਰਹੇ ਹਾਂ, ਕੁਛ ਨਹੀਂ ਹੁੰਦਾ ਹੈਗਾ।
ਵੀ ਅਸੀਂ ਤਾਂ ਮਰੇ ਨਹੀਂ।
ਹਾਂਜੀ, ਮਰੇ ਨਹੀਂ ਜੀ। ਪਰ ਇੱਕ ਟਾਈਮ ਐਸਾ ਹੁੰਦਾ ਜਦੋਂ ਤੁਹਾਡਾ ਸਰੀਰ ਦੱਸਦਾ ਵੀ ਹੁਣ ਤੂੰ ਭਾਈ ਇਹ ਚਾਹ ਇੰਨੀ ਪੀਤੀ, ਤੈਨੂੰ ਖਰਾਬ ਕਰੇਗੀ। ਸਾਰੀਆਂ ਚੀਜ਼ਾਂ ਸਾਰਿਆਂ ਨੂੰ ਕਦੇ ਨਹੀਂ ਖਰਾਬ ਕਰਦੀਆਂ ਹੁੰਦੀਆਂ।
ਇਹ ਤਾਂ ਗੱਲ ਹੈ।
ਹਰੇਕ ਬੰਦੇ ਨੂੰ ਦੀ ਬਾਡੀ ਦੀ ਤਸੀਰ ਅਲੱਗ ਹੁੰਦੀ ਹੈ। ਕੋਈ ਕਿਸੇ ਤਰ੍ਹਾਂ ਰਿਐਕਟ ਕਰਦੀ ਹੈ ਬਾਡੀ, ਕੋਈ ਕਿਸੇ ਤਰ੍ਹਾਂ ਰਿਐਕਟ ਕਰਦੀ ਹੈ। ਕੋਈ ਬੰਦਾ ਸਾਡੇ ਕੋਲ ਆ ਕੇ 10 ਦਿਨ 'ਚ ਠੀਕ ਹੋ ਜਾਂਦਾ ਜੀ, ਕਿਸੇ ਨੂੰ 6 ਮਹੀਨੇ ਲੱਗ ਜਾਂਦੇ। ਕਈ ਵਾਰ ਦਵਾਈ ਬਿਲਕੁਲ ਸੇਮ ਹੁੰਦੀ ਹੈ, ਫਰਕ ਹੀ ਨਹੀਂ ਹੁੰਦਾ ਦਵਾਈ 'ਚ।
ਨਹੀਂ ਪੈਂਦਾ, ਸਹੀ ਹੈ, ਸਹੀ।
ਹਾਂਜੀ।
ਤੇ ਵੈਸਾ ਸਾਹਿਬ, ਤੁਸੀਂ ਇੱਕ ਚੀਜ਼ ਤਾਂ ਟਰਾਈ ਦਿੱਤੀ ਵੀ ਉਹ ਗੱਲ ਹੋ ਗਈ ਵੀ ਹੁਣ ਤੁਸੀਂ ਕਹੋ ਦੁੱਧ ਨਹੀਂ ਪੀਣਾ, ਤੇ ਫਿਰ ਉਹੀ ਗੱਲ ਵੀ ਪੀਵੇ ਕੀ ਫਿਰ?
ਹਾਂਜੀ। ਨਹੀਂ, ਦੁੱਧ ਦੇਖੋ, ਜੇਕਰ ਤਾਂ ਤੁਹਾਡੇ ਘਰ ਦਾ ਨਹੀਂ ਹੈਗਾ ਫਿਰ ਤਾਂ ਬਿਲਕੁਲ ਨਾ ਪੀਓ। ਫਿਰ ਤਾਂ ਚਾਹੇ ਤੁਸੀਂ ਆਂਢੀ ਤੋਂ ਲੈਂਦੇ ਹੋ, ਚਾਹੇ ਗੁਆਂਢੀ ਤੋਂ ਲੈਂਦੇ ਹੋ, ਫਿਰ ਤਾਂ ਨਾ ਪੀਓ।
ਅੱਛਾ, ਠੀਕ ਹੈ।
ਫਿਰ ਉਹਦੇ ਵਿੱਚ ਤੁਸੀਂ ਅਗਰ ਦੁੱਧ ਆਪਣੇ ਘਰ ਦਾ ਵੀ ਹੈਗਾ, ਫਿਰ ਵੀ ਤੁਸੀਂ ਇੱਕ ਨਾਲ ਹੋਰ ਕੰਮ ਕਰਿਆ ਕਰੋ, ਤੁਸੀਂ ਕਾੜ ਕੇ ਦੁੱਧ ਪੀਆ ਕਰੋ।
ਉਬਾਲ ਲਓ, ਕਾੜ ਕੇ।
ਨਹੀਂ, ਕਾੜ ਕੇ ਜਦੋਂ ਉਹ ਦੁੱਧ ਦਾ ਕਲਰ ਚੇਂਜ ਹੋ ਗਿਆ ਨਾ ਜੀ, ਇਹ ਫਿਰ ਪੀਣਾ ਚਾਹੀਦਾ। ਜਿਹੜੇ ਆਪਣੇ ਪੁਰਾਣੇ ਬਜ਼ੁਰਗ ਸੀ ਨਾ, ਐਵੇਂ ਸਦਾਈ ਨਹੀਂ ਸੀਗੇ ਉਹ ਜਿਹੜੇ 6-6 ਘੰਟੇ ਦੁੱਧ ਕਾੜਦੇ ਸੀ।
ਮੈਂ ਚਲੋ ਇੱਕ ਗੱਲ ਹੁਣ ਹੋਰ ਇੱਥੇ ਹੀ ਆਪਾਂ ਨਾਲ ਹੀ ਕਰਾਂਗੇ, ਪਰ ਜੇ ਇਹ ਕਾੜਿਆ ਜਾਵੇ ਮਿੱਟੀ ਦੇ ਭਾਂਡੇ ਦੇ ਵਿੱਚ, ਉਹ ਤੋਂ ਵਧੀਆ ਨਹੀਂ ਫਿਰ?
ਉਹ ਤਾਂ ਫਿਰ ਹੋਰ ਵੀ ਜ਼ਿਆਦਾ ਵਧੀਆ ਜੀ।
ਹਾਂ।
ਆਪਣੇ ਲੋਕ ਹਿੰਮਤ ਨਹੀਂ ਨਾ ਕਰਦੇ, ਰੀਲਾਂ 'ਤੇ ਟਾਈਮ ਵੇਸਟ ਕਰਨਗੇ, ਆਪਣੀ ਸਿਹਤ ਵੱਲ ਨਹੀਂ ਦੇਖਣਾ।
ਹਾਂ।
ਤੁਸੀਂ ਕੁਛ ਨਾ ਕਰੋ ਜੀ, ਇਹ ਵੀਡੀਓ ਦੇਖਣ ਤੋਂ ਬਾਅਦ ਇਹ ਸਾਰੇ ਆਪਣੇ ਜਿੰਨੇ ਵੀ ਦਰਸ਼ਕ ਹੈਗੇ ਆ, 20 ਕੁ ਦਿਨ ਤੁਸੀਂ ਇਹ ਚੀਜ਼ਾਂ ਕਰਕੇ ਦੇਖ ਲਓ, ਅਗਰ ਤੁਹਾਨੂੰ ਨਾ ਫਰਕ ਪਿਆ ਤਾਂ ਦੱਸਿਓ।
ਬਿਨਾਂ ਕਿਸੇ ਦਵਾਈ ਤੋਂ
ਬਿਨਾਂ ਕਿਸੇ ਦਵਾਈ ਤੋਂ
ਦੁੱਧ ਕੱਢ ਕੇ ਪੀਣ ਲੱਗ ਜਾਓ,
ਦੁੱਧ ਕਾੜ ਕੇ ਪੀਣ ਲੱਗ ਜਾਓ, ਪਰ ਜੇਕਰ ਘਰ ਦਾ ਹੈ, ਜੇਕਰ ਬਾਹਰ ਦਾ ਹੈਗਾ ਫਿਰ ਨਹੀਂ ਲੈਣਾ।
ਫੇਰ ਨਹੀਂ। ਠੀਕ ਆ, ਇਹ ਵੀ ਗੱਲ ਹੁਣ ਮੱਝਾਂ ਰੱਖਣੀਆਂ ਪੈਣਗੀਆਂ।
ਗੈਸ, ਤੇਜ਼ਾਬ, ਐਸਿਡ ਤਾਂ ਤੁਹਾਡਾ 10 ਦਿਨਾਂ 'ਚ ਠੀਕ ਹੋ ਜਾਏਗਾ, ਬਾਕੀ ਮੱਝਾਂ ਰੱਖ ਲਓ।
ਅੱਛਾ, ਉਹ ਤਾਂ ਫਿਰ ਰੱਖਣੀਆਂ ਪੈਣਗੀਆਂ ਜੀ, ਆਉਣ ਵਾਲੇ ਸਮੇਂ 'ਚ ਰੱਖਣੀਆਂ ਪੈਣਗੀਆਂ।
ਹਾਂਜੀ ਹਾਂਜੀ
ਰੱਖਣੀਆਂ ਪੈਂਦੀਆਂ, ਕੋਈ ਸ਼ੱਕ ਨਹੀਂ। ਚਲੋ ਠੀਕ ਹੈ ਡਾਕਟਰ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ, ਕਿਉਂਕਿ ਆਪਾਂ ਵੀ ਆਪਣੇ ਦਰਸ਼ਕਾਂ ਨੂੰ ਇਹੋ ਜਿਹੀਆਂ ਵੀਡੀਓ ਦਿੰਦੇ ਰਹਿੰਦੇ ਹਾਂ।
ਹਾਂਜੀ ਜੀ।
ਚਾਹੇ ਚਲੋ ਅੱਜ ਆਪਣਾ ਵਿਸ਼ਾ ਇਹ ਨਹੀਂ ਸੀਗਾ, ਪਰ ਫਿਰ ਵੀ ਆਪਣਾ ਜਿਹੜਾ ਮੇਨ ਮਕਸਦ ਆ ਵੀ ਕਿਸੇ ਦੀ ਸਿਹਤ ਆ ਉਹ ਤੰਦਰੁਸਤ ਰਹੇ, ਹੈ ਨਾ।
ਹਾਂਜੀ।
ਕਈ ਵਾਰੀ ਕੋਈ ਗੱਲ ਇੱਕ ਅੱਧੀ ਵੀ ਆਪਣੇ ਕੰਮ ਆ ਗਈ ਕਿਸੇ ਦੇ ਅਤੇ ਕਿਸੇ ਨੇ ਗੌਰ ਕਰ ਲਈ ਅਤੇ ਆਪਾਂ ਇਹ ਸਮਝਾਂਗੇ ਵੀ ਜਿਹੜੀ ਆਪਾਂ ਵੀਡੀਓ ਬਣਾਈ ਉਹ ਸਫਲ ਹੋ ਗਈ ਜੀ। ਚਲੋ ਠੀਕ ਹੈ ਜੀ, ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।